ਠੀਕ ਠਾਕ?
ਵਾਹ, ਵਧੀਆ।
ਕਿਵੇਂ ਮਾਰੇ ਗੇੜੇ?
ਬਸ ਗੇੜੇ ਕਾਹਦੇ ਭਰਾਵਾ, ਬਸ ਪਰਸੋਂ ਚੌਥ ਡੈਡੀ ਦੀ ਡੈਥ ਹੋ ਬਸ ਵਧੀਆ ਜੀ, ਵਧੀਆ।
ਕਿਵੇਂ ਗੁਰਮੀਤ? ਕਾਇਮ ਆ ਸਿਹਤਾਂ?
ਹਾਂ, ਬਹੁਤ ਵਧੀਆ।
ਹੋਰ ਕੀ ਬਣਦਾ?
ਬਣਨਾ ਕੀ, ਤੁਹਾਨੂੰ ਪਤਾ ਹੀ, ਸਮਾਂ ਮਾੜਾ ਚੱਲੀ ਜਾਂਦਾ।
ਬਣਨਾ ਕੀ ਭਰਾਵੋ, ਮੈਂ ਤਾਂ ਅੱਗੇ ਅੱਜ ਗੱਲਾਂ ਕਰੀ ਜਾਂਦਾ ਸੀ ਵੀ ਆਪਣੀ ਵੱਟੂ ਪਿੰਡ ਤੇ ਪਤਾ ਨਹੀਂ ਕੀ ਮੁਸੀਬਤ ਭਰਾਵੋ ਆਈ ਹੈ।
ਸਹੀ ਗੱਲ ਹੈ ਜੀ।
ਅੱਜ ਆਹ ਤੀਜੀ ਮੌਤ ਹੋ ਗਈ। ਪਤਾ ਨਹੀਂ ਕੀ, ਹੁਣ ਸਿਆਣੇ ਕਹਿੰਦੇ ਵੀ ਆਪਾਂ ਨੂੰ ਤਾਂ ਸਦਾ ਹੀ ਬਜ਼ੁਰਗਾਂ ਦੀ ਲੋੜ ਹੈ।
ਬਜ਼ੁਰਗਾਂ ਦੀ ਲੋੜ ਆ ਜੀ, ਬਜ਼ੁਰਗਾਂ ਤੋਂ ਬਿਨਾਂ
ਤੇ ਬੜੀ ਮੰਦਭਾਗੀ ਗੱਲ ਹੈ। ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਵੀ ਪ੍ਰਮਾਤਮਾ ਵੀ ਠੰਡ ਬਰਸਾ।
ਸਹੀ ਗੱਲ ਹੈ ਜੀ, ਠੰਡ ਬਰਸਾ।
ਤੇ ਅੱਜ ਤੀਜੀ ਮੌਤ ਹੋ ਗਈ ਆਪਣੇ। ਮੈਂ ਅੱਗੇ ਘਰੇ ਵੀ ਗੱਲਾਂ ਕਰਦਾ ਸੀ ਤੇ ਵੀ ਆਪਣੇ ਪਿੰਡ ਜਦੋਂ ਵੀ ਕੋਈ ਮੌਤ ਹੁੰਦੀ, ਪੰਜ ਪੰਜ ਛੇ ਛੇ ਮੌਤਾਂ ਲਗਾਤਾਰ ਹੀ ਹੁੰਦੀਆਂ।
ਹੋ ਜਾਂਦੀਆਂ।
ਇੱਕ ਪੂਰਾ ਚੱਕਿਆ ਜਾਂਦਾ, ਦੂਜਾ ਰੱਖਿਆ ਜਾਂਦਾ। ਹੁਣ ਆਪਣੇ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਹੀ ਕਿੱਡੀ ਮੰਦਭਾਗੀ ਗੱਲ ਹੋਈ ਭਰਾਓ।
ਤਿੰਨ ਚਾਰ ਮੌਤਾਂ।
ਇਹੀ ਆ ਦੁੱਖ ਜਿਹੜਾ ਇੱਕ ਦੂਜੇ ਨਾਲ ਭਰਾਓ ਫਰੋਲ ਲਈਦਾ।
ਆਹ 7 ਤਰੀਕ ਨੂੰ ਮੇਰੇ ਡੈਡੀ ਜੀ ਗੁਜ਼ਰ ਗਏ। ਵੇਖੋ ਜੀ, ਕਿੰਨਾ ਮੀਂਹ ਆਇਆ ਤੇ ਕਿੰਨਾ ਬੁਰਾ ਹਾਲ, ਝੱਖੜ, ਫਿਰ ਵੀ ਪਰਮਾਤਮਾ ਨੇ ਟਾਈਮ ਦੇਤਾ। ਤੇ ਫਿਰ ਵੀ ਚਲੋ, ਹਾਂ, ਦੋ ਦਿਨ ਹੀ ਲੰਘੇ ਤੇ ਵਿਚਾਰੀ ਤਾਈ ਦੀ ਡੈਥ ਹੋ ਗਈ।
ਬਸ ਹੋਇਆ ਤਾਂ ਮਾੜਾ ਹੀ ਹੈ ਜੋ ਹੋਇਆ।
ਤੇ ਬਹੁਤ ਮਾੜੀ ਗੱਲ ਹੋਈ ਆ ਜੀ। ਪਰਮਾਤਮਾ ਦਾ ਖੈਰ ਹੀ ਕਰੇ, ਪਰਮਾਤਮਾ ਭਲਾ ਕਰੇ।
ਉਸ ਵਾਹਿਗੁਰੂ ਅੱਗੇ ਭਰਾਓ ਅਰਦਾਸ ਵੀ ਪਰਮਾਤਮਾ ਲੋੜ ਏ।
ਮਾਵਾਂ ਦੀ ਵੀ ਲੋੜ ਏ, ਦੀ ਵੀ ਲੋੜ ਏ, ਸਾਰਿਆਂ ਦੀ
ਜਿਹੜੀਆਂ ਲਗਾਤਾਰ ਹੁਣ ਆਪਣੇ ਤੀਜੀ ਮੌਤ ਫੇਰ ਹੋ ਗਈ ਅੱਜ।
ਸਹੀ ਗੱਲ ਆ ਜੀ।
ਤੇ ਮੈਂ ਤਾਂ ਇਹੀ ਅਰਦਾਸ ਕਰਦਾ ਵੀ ਆਪਣੇ ਨਗਰ ਸਾਰਾ ਆਪਾਂ ਇਕੱਠੇ ਹੋ ਕੇ, ਹਾਂਜੀ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰੀਏ ਵੀ ਇਹੋ ਜਿਹਾ ਕਿਸੇ ਤੇ ਵੀ ਮਾੜਾ ਸਮਾਂ ਜਿਹੜਾ ਭਰਾਓ ਨਾ ਆਵੇ ਆਪਣੇ।
ਚਾਹੀਦੀ ਹੈ।
ਬਹੁਤ ਐਤਕੀਂ ਦਾ ਨਾ ਪੁਰਾਣੀ ਸਾਲ ਹੀ ਕਿਹੋ ਜਿਹਾ ਚੜ੍ਹਿਆ, ਉਧਰ ਵੇਖ ਲਓ ਬੁਰਾ ਹਾਲ, ਪਾਣੀ ਨਾਲ ਕਿੰਨੇ ਲੋਕ ਮਰ ਗਏ, ਕਿੰਨੇ ਡੁੱਬ ਗਏ। ਬਹੁਤ ਮਾੜਾ ਹੋਇਆ, ਬਹੁਤ। ਪਰਮਾਤਮਾ ਨੇ ਪਤਾ ਨਹੀਂ ਕੀ ਕਹਿਰ ਕੱਢੀ ਆ।
ਇਹ ਤਾਂ ਭਰਾਓ ਜਿਹੜਾ ਸਮਾਂ 2027 ਤੀਕ, ਹਾਂਜੀ, ਜਿਹੜਾ ਸਮਾਂ ਬਹੁਤ ਮਾੜਾ ਆਪਣੇ ਮਜ਼ਦੂਰ ਕਿਸਾਨ ਚਾਹੇ ਉਹ ਵਿਚਾਰੇ ਗਰੀਬ ਬਹੁਤ ਜ਼ਿਆਦਾ ਸਮਾਂ ਭਰਾਓ ਮਾੜਾ ਆ ਰਿਹਾ।
ਸਾਰਿਆਂ ਵਾਸਤੇ ਆ।
ਤੇ ਇੱਕੋ ਇੱਕ ਹੈ ਵੀ ਵਾਹਿਗੁਰੂ ਦਾ ਨਾਂ ਲਓ ਪ੍ਰਮਾਤਮਾ ਦਾ।
ਸਹੀ ਗੱਲ।
ਉਹ ਸੱਚੇ ਪਾਤਸ਼ਾਹ ਨੂੰ ਅਰਦਾਸ ਕਰੋ ਵੀ ਪ੍ਰਮਾਤਮਾ ਜਿਹੜਾ ਕੋਈ ਕਸ਼ਟ ਹੈ ਲੋਕਾਂ ਤੇ ਉਹ ਟਲ ਜੇ। ਤੇ ਜਿਹੜੀ ਆਹ ਮੰਦਭਾਗੀ ਗੱਲ ਸਾਡੇ ਵੱਟੂ ਪਿੰਡ ਦੇ ਵਿੱਚ ਭਰਾਓ ਹੁੰਦੀ ਹੈ, ਉਹ ਚਾਹੇ ਸਾਲ ਬਾਅਦ ਹੋਵੇ, ਚਾਹੇ 6 ਮਹੀਨਿਆਂ ਬਾਅਦ ਵੀ, ਇੱਕ ਵੱਟੂ ਪਿੰਡ ਦੇ ਵਿੱਚ ਸਾਡੇ ਭਰਾਓ ਜੇ ਇੱਕ ਮੌਤ ਹੋ ਜਾਂਦੀ ਹੈ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇੱਕ ਮੌਤ ਹੋ ਜਾਂਦੀ ਹੈ ਤੇ ਸਾਡੇ ਪੰਜ ਪੰਜ ਛੇ ਛੇ ਭਰਾਓ ਮੌਤਾਂ ਜਿਹੜੀਆਂ ਲਗਾਤਾਰ ਸਾਡੇ ਪਿੰਡ ਦੇ ਵਿੱਚ ਹੁੰਦੀਆਂ। ਆਹ ਸਾਡੇ ਵੀਰ ਜੀ ਹੁਣੀ ਖੜ੍ਹੇ, ਇਹਨਾਂ ਦੇ ਡੈਡੀ ਦੀ ਪਰਸੋਂ ਚੌਥੇ ਡੈਥ ਹੋ ਗਈ। ਇੱਕ ਸਾਡਾ ਗੱਭਰੂ ਨੌਜਵਾਨ ਭਰਾ ਸੀ ਸਾਡਾ, ਉਹ ਵਿਚਾਰੇ ਦੀ 5-4 ਦਿਨ ਹੋ ਗਏ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਆਹ ਤਿੰਨ ਮੌਤਾਂ। ਅੱਜ ਸਾਡੀ ਚਾਚੀ ਸੀਗੀ ਤੇ ਭਰਾਓ ਦੋ, ਉਹਨਾਂ ਦੀ ਅੱਜ ਡੈਥ, ਇੱਕ ਸਾਇਲੈਂਟ ਅਟੈਕ ਦੇ ਨਾਲ ਮੌਤ, ਤੇ ਤਿੰਨੇ ਮੌਤਾਂ ਹੀ ਸਾਇਲੈਂਟ ਅਟੈਕ ਦੇ ਨਾਲ ਹੋਈਆਂ ਭਰਾਓ। ਤੋ ਇਸ ਕਰਕੇ ਅਸੀਂ ਨਗਰ ਅੱਗੇ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਆਪਾਂ ਇਕੱਠੇ ਹੋ ਕੇ ਕੋਈ ਅਰਦਾਸ ਬੇਨਤੀ ਪ੍ਰਮਾਤਮਾ ਅੱਗੇ ਕਰੀਏ ਵੀ ਕਿਸੇ ਦਾ ਵੀ ਨੁਕਸਾਨ ਜਾਂ ਕਿਸੇ ਦਾ ਜੀ ਨਾ ਭਰਾਓ ਜਾਵੇ। ਤੋ ਇਸ ਕਰਕੇ ਬੜੀ ਦੁੱਖ ਦੀ ਗੱਲ ਹੈ, ਮੰਦਭਾਗੀ ਗੱਲ ਹੈ ਵੀ ਜਿਹੜੀ ਭਰਾਓ ਹੋਈ ਹੈ ਅੱਜ ਆਪਣੇ ਨਾਲ ਤੀਜੀ ਘਟਨਾ ਜਿਹੜੀ ਵਾਪਰ ਗਈ ਹੈ ਤੇ ਨਹੀਂ ਸੀ ਕਦੇ ਹੋਣੀ
ਬਾਕੀ ਪਰਮਾਤਮਾ ਯਾਰ ਕਰੇਗਾ।
ਵਾਹਿਗੁਰੂ ਮਿਹਰ ਕਰੇ।